ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਂ ਗੁਜਰ ਕੌਰ, ਪਰਿਵਾਰ ਦਾ ਵਿਛੋੜਾ ਹੋਇਆ ਤੇ ਕਿੱਥੇ ਇੱਕ ਸ਼ਰਨ ਮਿਲਦੀ ਹੈ ਕੁੰਮੋ ਮਾਸ਼ਕੀ ਦੀ ਝੋਪੜੀ ਦੇ ਵਿੱਚ। ਅੱਜ ਕਿਹਾ ਜਾਂਦਾ ਕੁੰਮੋ ਮਾਸ਼ਕੀ ਨੂੰ ਬਾਬਾ ਕੁੰਮੋ ਮਾਸ਼ਕੀ, ਤੇ ਗੰਗੂ ਨੂੰ ਕੀ ਕਿਹਾ ਜਾਂਦਾ? ਜਿਹੜਾ ਸਾਰੀ ਜ਼ਿੰਦਗੀ ਰਸੋਈ ਦੇ ਵਿੱਚ ਕੀਤੀ ਸੇਵਾ, ਉਹਨੂੰ ਕਿਹਾ ਜਾਂਦਾ ਗੰਗੂ ਪਾਪੀਆ। ਤੇ ਅੱਜ ਕੁੰਮੋ ਮਾਸ਼ਕੀ ਨੇ ਇੱਕ ਰਾਤ ਸੇਵਾ ਕੀਤੀ, ਉਹਨੂੰ ਕਿਹਾ ਜਾਂਦਾ ਬਾਬਾ ਕੁੰਮੋ ਮਾਸ਼ਕੀ। ਪਿਆਰੇ ਕੁੰਮੋ ਮਾਸ਼ਕੀ ਦੇ ਘਰ ਜਦ ਮਾਂ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਬਾਣੀ ਦੀਆਂ ਲੋਰੀਆਂ ਦੇ ਕੇ ਸੁਲਾ ਰਹੇ ਨੇ। ਤੁਸੀਂ ਵੀ ਆਪਣੇ ਬੱਚਿਆਂ ਨੂੰ ਜਦ ਸੁਲਾਓ ਨਾ ਰਾਤ ਨੂੰ, ਤੇ ਇੱਕ ਲੋਰੀ ਜ਼ਰੂਰ ਦਿਆ ਕਰੋ ਆਪਣੇ ਬੱਚਿਆਂ ਨੂੰ ਕਿ ਬੱਚਿਓ, ਮਾਂ ਗੁਜਰ ਕੌਰ ਜੀ ਨੂੰ ਚੇਤੇ ਕਰਕੇ ਸੋਚਿਓ, ਆਪਣੇ ਵਿਚਾਰ ਨੂੰ ਉੱਥੇ ਲੈ ਜਾਓ। ਰਾਤ ਨੂੰ ਸੁੱਤੇ ਵੇਲੇ ਕਿਹਾ ਕਰੋ, ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ। ਸਿਮਰਨ ਕਰਿਆ ਕਰੋ ਬੱਚਿਆਂ ਦੇ ਨਾਲ, ਬਾਣੀ ਪੜ੍ਹਿਆ ਕਰੋ ਬੱਚਿਆਂ ਦੇ ਨਾਲ, ਬੱਚਿਆਂ ਨੂੰ ਇਤਿਹਾਸ ਦੱਸਿਆ ਕਰੋ। ਅੱਜ ਜਿਹੜਾ ਡੇ ਹੈ ਕ੍ਰਿਸਮਸ ਡੇ, ਮਾਫ ਕਰਿਓ, ਸਾਡੇ ਸਿੱਖ ਵੀਰ ਵੀ ਇਹਨੂੰ ਬੜੇ ਉਚੇਚੇ ਤੌਰ ਤੇ ਮਨਾ ਰਹੇ ਨੇ ਅੱਜ ਕੱਲ੍ਹ। ਇਹ ਸਿੱਖਾਂ ਦਾ ਤਿਉਹਾਰ ਨਹੀਂ ਹੈ। ਸਿੱਖਾਂ ਦਾ ਤਿਉਹਾਰ ਕੀ ਹੈ? ਅੱਜ ਸਾਡੇ ਸਿੱਖ ਕਿਹੜੇ ਰਸਤੇ ਤੁਰ ਪਏ ਨੇ ਪਿਆਰਿਓ? ਮੇਰੇ ਮਾਲਕ ਨੂੰ ਭੁੱਲ ਗਏ ਆ। ਅੱਜ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਪਹਿਲੀ ਕਚਹਿਰੀ ਲੱਗੀ ਸੀ। ਪਹਿਲੀ ਕਚਹਿਰੀ ਮਾਂ ਗੁਜਰ ਕੌਰ ਜੀ ਰਾਤ ਨੂੰ ਕੁੰਮੋ ਮਾਸ਼ਕੀ ਦੇ ਘਰ ਜਦ ਠਹਿਰੇ ਨੇ ਨਾ, ਦੂਜੇ ਦਿਨ ਗੰਗੂ ਮਿਲਿਆ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਗੰਗੂ ਨੂੰ ਵੇਖ ਕੇ ਕਹਿਣ ਲੱਗੇ, ਮਾਂ ਆਪਣਾ ਮਿਲ ਗਿਆ। ਬੜੇ ਖੁਸ਼ ਹੋਏ। ਪਿਆਰਿਓ ਯਾਦ ਰੱਖਿਓ, ਆਪਣਾ ਹੀ ਹੁੰਦਾ ਜਿਹੜੇ ਧੋਖੇ ਦਿੰਦਾ ਹੈ, ਆਪਣਾ ਹੀ ਹੁੰਦਾ ਹੈ। ਘਰ ਦਾ ਭੇਤੀ ਲੰਕਾ ਢਾਏ, ਆਪਣਾ ਹੀ ਹੁੰਦਾ ਹੈ। ਗੰਗੂ ਨੂੰ ਵੇਖ ਕੇ ਨਾ ਬੜੇ ਖੁਸ਼ ਹੋਏ, ਕਹਿਣ ਲੱਗੇ ਮਾਂ ਜੀ ਆਪਣਾ ਮਿਲ ਗਿਆ। ਇੱਕ ਰਾਤ ਗੰਗੂ ਦੇ ਘਰ ਠਹਿਰੇ ਮਾਂ ਗੁਜਰ ਕੌਰ ਜੀ। ਪਿਆਰਿਓ ਯਾਦ ਰੱਖਿਓ, ਧੰਨ ਹੈ ਮਾਂ ਗੁਜਰ ਕੌਰ ਜੀ ਜਿੰਨਾ ਤਾਂ ਇੰਨਾ ਵੱਡਾ ਜਿਗਰਾ। ਇਹ ਜਿਗਰਾ ਕਿੱਥੋਂ ਆਇਆ? ਇਹ ਸਾਰਾ ਜਿਗਰਾ ਬਾਣੀ ਵਿੱਚੋਂ, ਨਾਮ ਵਿੱਚੋਂ, ਸੇਵਾ ਵਿੱਚੋਂ। ਤੇ ਮਾਂ ਗੁਜਰ ਕੌਰ ਜੀ ਰਾਤ ਨੂੰ ਗੰਗੂ ਦੇ ਘਰ ਆਰਾਮ ਕਰ ਰਹੇ ਨੇ। ਤੇ ਗੰਗੂ ਉਸ ਵੇਲੇ ਮਾਂ ਗੁਜਰ ਕੌਰ ਜੀ ਨੇ ਨਾ ਆਪਣੀ ਜਿਹੜੀ ਗੁੱਤਲੀ ਸੀ ਨਾ, ਉਹਦੇ ਵਿੱਚੋਂ ਮੋਹਰਾਂ ਕੱਢੀਆਂ ਤੇ ਗੰਗੂ ਨੂੰ ਦਿੱਤੀਆਂ ਤੇ ਕਿਹਾ, ਗੰਗੂ
ਉਧਰ ਪਾਠ ਤੇ ਆਏ ਸੀ ਨਾ ਅੱਜ।
ਇਹ ਕੁਝ ਸੋਨੇ ਦੀਆਂ ਮੋਹਰਾਂ ਨੇ, ਤੂੰ ਸਾਂਭ ਕੇ ਰੱਖ ਲੈ।
ਇਹੀਓ ਕੋਲੇ ਵੇਲੇ ਟਾਲ ਦੇਈਦਾ।
ਤੇ ਗੰਗੂ ਨੇ ਜਦ ਮਾਇਆ ਵੇਖ ਲਈ, ਮੋਹ, ਕਿਉਂਕਿ ਮੋਹ ਅੰਦਰ ਪੈਦਾ ਹੋ ਜਾਂਦਾ ਹੈ ਪਿਆਰੇ। ਜਦ ਤੁਸੀਂ ਕਿਸੇ ਮਾਇਆ ਨੂੰ ਵੇਖ ਲਓ ਤੇ ਬੰਦਾ ਲਾਲਚੀ ਹੋ ਜਾਂਦਾ ਹੈ। ਹੁਣ ਮਾਇਆ ਵੇਖ ਲਈ, ਮੋਹਰਾਂ ਵੇਖ ਲਈਆਂ ਤੇ ਮਨ ਲਾਲਚ ਹੋ ਗਿਆ।
ਤੇ ਲਾਲਚ ਵਿੱਚ ਫਸ ਕੇ ਰਾਤ ਨੂੰ ਉਸ ਗੰਗੂ ਨੇ ਉਹ ਜਿਹੜੀ ਗੁੱਤਲੀ ਸੀ ਨਾ, ਉਹ ਚੁੱਕ ਲਿੱਤੀ। ਉਹ ਚੁੱਕ ਕੇ ਥੱਲੇ ਨੂੰ ਲੈ ਆਇਆ ਤੇ ਮਾਂ ਗੁਜਰ ਕੌਰ ਤੇ ਅੰਤਰਜਾਮੀ ਸੀ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਮਾਂ, ਜਿਨ੍ਹਾਂ ਨੇ ਆਪਣੇ ਹੱਥਾਂ ਨਾਲ ਆਪਣੇ ਪਿਤਾ ਨੂੰ, ਆਪਣੇ ਪਤੀ ਨੂੰ ਜਾਂਦੇ ਵੇਖਿਆ, ਆਪਣੇ ਪੋਤਿਆਂ ਨੂੰ ਜਾਂਦੇ ਵੇਖ ਰਹੇ ਨੇ ਅੱਜ। ਉਸ ਮਾਂ ਨੂੰ ਸਭ ਪਤਾ ਹੈ ਪਿਆਰਿਓ। ਸਵੇਰੇ ਜਦੋਂ ਹੋਈ ਨਾ, ਮਾਂ ਗੁਜਰ ਕੌਰ ਕਹਿਣ ਲੱਗੇ, ਗੰਗੂ ਤੂੰ ਗੁੱਤਲੀ ਚੱਕੀ ਸੀ, ਸਾਂਭ ਕੇ ਰੱਖ ਲੈ। ਅੰਤਰਜਾਮੀਆਂ ਨੂੰ ਸਭ ਪਤਾ ਹੁੰਦਾ ਹੈ ਪਿਆਰਿਓ। ਉਸ ਵੇਲੇ ਗੰਗੂ ਕਹਿਣ ਲੱਗਾ, ਮਾਂ ਮੈਨੂੰ ਚੋਰ ਆਖ ਰਹੇ ਹੋ, ਮੈਂ ਸਰਕਾਰ ਤੋਂ ਨਹੀਂ ਡਰਿਆ, ਮੈਂ ਤੁਹਾਨੂੰ ਰਾਤ ਆਪਣੇ ਘਰ ਵਿੱਚ ਰੱਖਿਆ। ਤੇ ਮਾਂ ਗੁਜਰ ਕੌਰ ਕਹਿਣ ਲੱਗੇ, ਬੱਚਿਆ ਗੰਗੂਆ ਰੋਲਾ ਨਾ ਪਾ, ਹੌਲੀ ਬੋਲ, ਜੇ ਤੂੰ ਗੁੱਤਲੀ ਚੱਕੀ ਹੈ ਤੇ ਸਾਂਭ ਕੇ ਰੱਖ ਲੈ, ਅਸੀਂ ਕੀ ਕਰਾਂਗੇ, ਰੱਬ ਦਾ ਵਾਸਤਾ ਉੱਚੀ ਨਾ ਬੋਲ। ਕਹਿੰਦਾ ਨਹੀਂ, ਮੈਂ ਸਰਕਾਰ ਕੋਲ ਜਾ ਕੇ ਸ਼ਿਕਾਇਤ ਕਰਾਂਗਾ। ਪਿਆਰਿਓ ਗੁੱਸੇ ਵਿੱਚ ਭਰ ਗਿਆ ਤੇ ਸਰਕਾਰ ਕੋਲ ਚਲਾ ਗਿਆ। ਕੋਤਵਾਲੀ ਦੇ ਵਿੱਚ ਜਾ ਕੇ ਸ਼ਿਕਾਇਤ ਕਰ ਦਿੱਤੀ ਕਿ ਗੋਬਿੰਦ ਦੀ ਮਾਂ ਤੇ ਪੁੱਤਰ ਮੇਰੇ ਕੋਲ ਨੇ, ਤੁਸੀਂ ਗ੍ਰਿਫਤਾਰ ਕਰ ਲਓ। ਪਿਆਰਿਓ ਮਾਂ ਗੁਜਰ ਕੌਰ ਜੀ ਨੂੰ ਕੋਤਵਾਲੀ ਦੇ ਵਿੱਚ ਭੇਜ ਦਿੱਤਾ। 80 ਸਾਲਾਂ ਦੀ ਮਾਂ ਗੁਜਰ ਕੌਰ ਹੈ, 80 ਸਾਲ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਜ਼ਿਆਦਾ ਠੰਡ ਲੱਗਦੀ ਹੈ। ਅੱਜ ਤੇ ਇੰਨੀ ਠੰਡ ਨਹੀਂ ਹੈਗੀ, ਉਸ ਵੇਲੇ ਇੰਨੇ ਭਿਆਨਕ ਜੰਗਲ ਹੁੰਦੇ ਸੀ, ਕਿੰਨੀ ਠੰਡ ਪੈਂਦੀ ਸੀ। ਮਾਂ ਗੁਜਰ ਕੌਰ ਪਿਆਰਿਓ ਆਪਣੇ ਬੱਚਿਆਂ ਨੂੰ ਬੁਗਲ ਦੇ ਵਿੱਚ ਲਪੇਟ ਕੇ ਸੁਲਾ ਰਹੇ ਨੇ, ਰਾਤ ਨੂੰ ਬਾਣੀ ਦੀਆਂ ਲੋਰੀਆਂ ਦੇ ਰਹੇ ਨੇ। ਉਸ ਵੇਲੇ ਜਦ ਬੰਦ ਕਰ ਦਿੱਤਾ ਕੋਤਵਾਲੀ ਵਿੱਚ, ਤੇ ਮਾਂ ਗੁਜਰ ਕੌਰ ਜੀ ਨੇ ਨਾ ਇੱਕ ਬਚਨ ਕਿਹਾ, ਤੁਹਾਨੂੰ ਵੀ ਸਾਰਿਆਂ ਨੂੰ, ਮੈਨੂੰ ਵੀ ਸਾਰਿਆਂ ਨੂੰ ਕਿਹਾ ਕਿ ਮੈਂ ਤੁਹਾਨੂੰ ਇੱਕ ਬਚਨ ਕਹਿ ਰਹੀ ਹਾਂ, ਜਦ ਤੁਸੀਂ ਆਪਣੇ ਬੱਚਿਆਂ ਦੇ ਕੰਘੀ ਕਰਦੇ ਹੋ ਨਾ ਪਿਆਰਿਓ ਰੋਜ਼, ਤੇ ਇੱਕ ਗੱਲ ਨੂੰ ਚੇਤੇ ਕਰਿਓ, ਆਪਣੀ ਸੁਰਤ ਨੂੰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵੱਲ, ਫਤਿਹਗੜ੍ਹ ਸਾਹਿਬ ਵੱਲ ਲੈ ਜਾਓ। ਆਪਣੀ ਸੁਰਤ ਦੇ ਵਿੱਚੋਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਵੇਖੋ, ਫਤਿਹਗੜ੍ਹ ਸਾਹਿਬ ਨੂੰ ਵੇਖੋ, ਕਿਵੇਂ ਇੰਨੀ ਠੰਡ ਦੇ ਵਿੱਚ ਮਾਂ ਗੁਜਰ ਕੌਰ ਜੀ ਆਪਣੇ ਬੱਚਿਆਂ ਨੂੰ ਕੰਘੀ ਕਰਦੇ ਕਰਦੇ ਸਿਮਰਨ ਕਰ ਰਹੇ ਨੇ। ਜੇ ਤੁਸੀਂ ਆਪਣੇ ਬੱਚਿਆਂ ਦੇ ਵਿੱਚ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇਖਣਾ ਚਾਹੁੰਦੇ ਹੋ ਨਾ, ਆਪਣੀ ਸੁਰਤ ਨੂੰ ਉੱਥੇ ਲੈ ਕੇ ਜਾ ਕੇ ਸੋਚੋ, ਤੁਹਾਨੂੰ ਆਪਣੇ ਬੱਚਿਆਂ ਦੇ ਵਿੱਚ ਵੀ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਿਖਣਗੇ। ਤੁਹਾਨੂੰ ਆਪਣੇ ਬੱਚਿਆਂ ਦੇ ਵਿੱਚ ਵੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਰੂਪ ਦਿਖੇਗਾ। ਪਿਆਰਿਓ ਆਪਣੀ ਸੁਰਤ ਨੂੰ ਲੈ ਕੇ ਜਾਣ ਦੀ ਉੱਥੇ ਲੋੜ ਹੈ ਬਸ। ਮਾਂ ਗੁਜਰ ਕੌਰ ਜੀ ਨੇ ਸਾਨੂੰ ਕੰਘੀ ਦਿੱਤੀ। ਜਦ ਕੰਘੀ ਕਰਦੇ ਹੋ ਨਾ ਆਪਣੇ ਬੱਚਿਆਂ ਨੂੰ, ਤੇ ਸਾਨੂੰ ਸਮਝਾਇਆ ਕਿ ਬੱਚਿਓ ਡੋਲਿਓ ਨਾ, ਤੇ ਅਸੀਂ ਅੱਜ ਡੋਲ ਰਹੇ ਹਾਂ, ਅੱਜ ਸਿੱਖੀ ਤੋਂ ਦੂਰ ਹੋ ਰਹੇ ਹਾਂ, ਅੱਜ ਬਾਣੀ ਤੋਂ ਦੂਰ ਹਾਂ, ਅੱਜ ਸਾਡੇ ਕੋਲ ਦੁੱਖ ਨੇ। ਤੇ ਮੇਰੇ ਮਾਲਕ ਦੇ ਕੋਲ ਇੰਨਾ ਵੱਡਾ ਦੁੱਖ ਸੀ ਤਾਂ ਵੀ ਬਾਣੀ ਨਹੀਂ ਛੱਡੀ। ਮਾਂ ਗੁਜਰ ਕੌਰ ਜੀ ਕੋਲ ਇੰਨਾ ਵੱਡਾ ਦੁੱਖ ਸੀ ਤਾਂ ਵੀ ਬਾਣੀ ਨਹੀਂ ਛੱਡੀ, ਤਾਂ ਵੀ ਨਾਮ ਨਹੀਂ ਛੱਡਿਆ। ਉਹਨਾਂ ਨੇ ਇੱਕੋ ਹੀ ਗੱਲ ਕਹੀ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ।
ਭਰੋਸੇ ਤੇ ਜੀ ਰਹੇ ਸੀ ਉਹ। ਜਦ ਮੇਰੀ ਮਾਂ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵੱਲ ਲੈ ਕੇ ਗਏ ਨਾ, ਉਸ ਵੇਲੇ ਮਾਂ ਗੁਜਰ ਕੌਰ ਜੀ ਬੱਚਿਆਂ ਨੂੰ ਲੋਰੀ ਦੇ ਰਹੇ ਨੇ ਬਾਣੀ ਦੀਆਂ। ਤੇ ਜਦ ਪਹਿਲੀ ਕਚਹਿਰੀ ਲੱਗੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ, ਤੇ ਸੂਬਾ ਸੋਚ ਰਿਹਾ ਸੀ ਇਹ ਕੁਝ ਨਾ ਕੁਝ ਤਰੀਕਾ ਕਰਾਂ ਬੱਚਿਆਂ ਨੂੰ ਝੁਕਾਉਣ ਦਾ। ਵੱਡਾ ਦਰਵਾਜ਼ਾ ਬੰਦ, ਛੋਟੀ ਜਿਹੀ ਜਿਹੜੀ ਖਿੜਕੀ ਹੁੰਦੀ ਉਹਨੂੰ ਖੋਲ ਦਿੱਤੀ। ਛੋਟਾ ਦਰਵਾਜ਼ਾ ਜਦ ਖੋਲਿਆ ਨਾ, ਉਹਨੇ ਸੋਚਿਆ ਸਿਰ ਝੁਕਾ ਕੇ ਆਣਗੇ, ਪਰ ਭੁੱਲ ਗਿਆ ਵਜੀਤਾ ਕਿ ਪੁੱਤ ਕਿੱਦੇ ਨੇ, ਪੁੱਤ ਨੇ ਗੁਰੂ ਗੋਬਿੰਦ ਸਿੰਘ ਜੀ ਦੇ। ਭੁੱਲ ਗਿਆ ਵਜੀਤਾ, ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲੇ ਨੇ, ਲਖਤੇ ਜਿਗਰ ਨੇ। ਪਿਆਰਿਓ, ਜਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਕਚਹਿਰੀ ਦੇ ਵਿੱਚ ਗਏ ਨਾ, ਸਭ ਤੋਂ ਪਹਿਲਾਂ ਕਚਹਿਰੀ ਦੇ ਵਿੱਚ ਜਾ ਕੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਜਦੋਂ ਬੁਲਾਈ ਨਾ, ਸਾਰੇ ਹੈਰਾਨ ਹੋ ਗਏ ਕਿ ਛੋਟੇ ਛੋਟੇ ਬੱਚੇ ਇੱਥੇ ਆ ਕੇ ਕੋਈ ਵੀ ਆਪਣੇ ਧਰਮ ਦਾ ਨਾਂ ਨਹੀਂ ਲੈਂਦਾ, ਇੱਥੇ ਆ ਕੇ ਫਤਿਹ ਬੁਲਾ ਰਹੇ ਨੇ। ਫਤਿਹ ਜਦੋਂ ਬੁਲਾਈ, ਉੱਥੇ ਸੁੱਚਾ ਨੰਦ ਖੜਾ ਸੀ, ਕਹਿਣ ਲੱਗਾ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਕਚਹਿਰੀ ਨਹੀਂ, ਇਹ ਅਨੰਦਪੁਰ ਨਹੀਂ, ਇੱਥੇ ਸਲਾਮ ਕਰੋ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿਣ ਲੱਗੇ ਕਚਹਿਰੀ ਜਿੱਦੀ ਮਰਜ਼ੀ ਹੋਊ, ਸਾਨੂੰ ਪਿਓ ਨੇ ਕਿਹਾ ਹੈ ਫਤਿਹ ਬੁਲਾਉਣੀ ਏ। ਫਤਿਹ ਜਦੋਂ ਬੁਲਾਈ ਬੜਾ ਧਮਕਾਇਆ, ਬੜੇ ਲਾਲਚ ਦਿੱਤੇ, ਬੜੇ ਤਸ਼ੀਏ ਦਿੱਤੇ, ਪਰ ਪਿਆਰਿਓ ਧੰਨ ਜਿਗਰਾ ਕਲਗੀ ਵਾਲੇ ਦਾ ਜਿਨ੍ਹਾਂ ਨੇ ਇਹੋ ਜਿਹੇ ਸੂਰਮੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਜਨਮ ਦਿੱਤਾ। ਧੰਨ ਜਿਗਰਾ ਕਲਗੀ ਵਾਲੇ ਦਾ, ਧੰਨ ਜਿਗਰਾ ਬਾਜਾ ਵਾਲੇ ਦਾ। ਦੂਜੇ ਦਿਨ ਦੀ ਕਚਹਿਰੀ ਲੱਗੀ, ਧਮਕਾਇਆ, ਲਾਲਚ ਦਿੱਤੇ, ਤਸ਼ੀਏ ਦਿੱਤੇ, ਕਹਿਣ ਲੱਗੇ ਤੁਹਾਡੇ ਭਰਾਵਾਂ ਨੂੰ ਅਸੀਂ ਮਾਰ ਦਿੱਤਾ ਹੈ, ਤੁਹਾਡੇ ਪਿਓ ਨੂੰ ਫੜ ਲਿਆ ਹੈ। ਉਸ ਵੇਲੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿਣ ਲੱਗੇ ਉਹ ਵਜੀਤਿਆ, ਉਹ ਸੂਬਿਆ, ਆਪਣੇ ਆਪ ਨੂੰ ਵੱਡਾ ਨਾ ਆਖਾ, ਵੱਡਾ ਨਹੀਂ ਤੂੰ, ਤੂੰ ਸਾਨੂੰ ਨਹੀਂ ਡਰਾ ਸਕਦਾ। ਦੁਨੀਆ ਦੇ ਵਿੱਚ ਐਦਾਂ ਦੀ ਤਲਵਾਰ ਨਹੀਂ ਬਣੀ ਜਿਹੜੀ ਸਾਡੇ ਪਿਓ ਨੂੰ ਮਾਰ ਸਕਦੀ ਹੈ। ਇਹੋ ਜਿਹਾ ਸੂਰਮਾ ਨਹੀਂ ਪੈਦਾ ਹੋਇਆ ਜਿਹੜਾ ਸਾਡੇ ਪਿਓ ਨੂੰ ਫੜ ਸਕੇ। ਇੰਨੇ ਲਾਲਚ ਦਿੱਤੇ, ਇੰਨਾ ਧਮਕਾਇਆ। ਫਿਰ ਕਚਹਿਰੀ ਲੱਗੀ, ਬੜਾ ਧਮਕਾਇਆ, ਬੜੇ ਤਸ਼ੀਏ ਦਿੱਤੇ। ਸੂਬਾ ਬੜੇ ਗੁੱਸੇ ਵਿੱਚ ਆ ਕੇ ਕਹਿਣ ਲੱਗਾ ਸੁਣਾਓ ਫਿਰ ਫਤਵਾ। ਫਤਵਾ ਕੀ ਸੁਣਾਇਆ ਕਿ ਕੱਲ ਨੂੰ ਇਹਨਾਂ ਨੂੰ ਜ਼ਿੰਦਾ ਨੀਹਾਂ ਵਿੱਚ ਚਿਣ ਦੇਣਾ। ਮਾਂ ਗੁਜਰ ਕੌਰ, ਅੱਜ ਮਾਂ ਗੁਜਰ ਕੌਰ ਜੀ ਭੱਜੀ ਭੱਜੀ ਗਏ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਠੰਡੇ ਬੁਰਜ ਵੱਲ। ਤੇ ਮਾਂ ਗੁਜਰ ਕੌਰ ਜੀ ਨੇ ਪੁੱਛਿਆ, ਬੱਚਿਓ ਦੱਸੋ ਅੱਜ ਕੀ ਕਹਿੰਦੇ ਨੇ? ਤੇ ਮਾਂ ਗੁਜਰ ਕੌਰ ਜੀ ਨੂੰ ਦੱਸਿਆ, ਮਾਂ ਅੱਜ ਸਾਨੂੰ ਕਹਿ ਰਹੇ ਨੇ ਕਿ ਕੱਲ ਨੂੰ ਤੁਹਾਨੂੰ ਨੀਹਾਂ ਵਿੱਚ ਚਿਣ ਦੇਣਗੇ। ਮਾਂ ਨੇ ਕਿਹਾ, ਬੱਚਿਓ ਤੁਹਾਨੂੰ ਨੀਹਾਂ ਵਿੱਚ ਚਿਣ ਦੇਣਗੇ, ਮਾਰ ਥੋੜੀ ਦੇਣਗੇ।
ਮਰ ਨਹੀਂ ਸਕਦੇ ਬੱਚਿਓ ਤੁਸੀਂ। ਸ਼ਹੀਦ ਤਾਂ ਅਮਰ ਹੁੰਦੇ ਨੇ, ਸ਼ਹੀਦ ਕਦੇ ਮਰਦੇ ਨਹੀਂ। ਬੱਚਿਓ, ਰਹਿੰਦੀ ਦੁਨੀਆ ਤੱਕ ਤੁਹਾਡਾ ਨਾਂ ਰਹੇਗਾ, ਤੁਸੀਂ ਮਰ ਨਹੀਂ ਸਕਦੇ। ਇਹ ਬਚਨ ਜਦੋਂ ਕਿਹਾ ਨਾ ਕਿ ਤੁਸੀਂ ਮਰ ਨਹੀਂ ਸਕਦੇ, ਪਿਆਰਿਓ ਯਾਦ ਰੱਖਿਓ, ਸ਼ਹੀਦ ਅਮਰ ਹੁੰਦੇ ਨੇ, ਸ਼ਹੀਦ ਕਦੇ ਮਰਦੇ ਨਹੀਂ। ਸਾਰੀ ਰਾਤ ਮਾਂ ਗੁਜਰ ਕੌਰ ਜੀ ਬੱਚਿਆਂ ਦੇ ਨਾਲ ਨਿਤਨੇਮ ਕਰ ਰਹੇ ਨੇ। ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ, ਇਤਿਹਾਸ ਦੱਸਿਆ ਬੱਚਿਆਂ ਨੂੰ ਕਿ ਬੱਚਿਓ ਡੋਲਿਓ ਨਾ। ਬੱਚਿਆਂ ਨੂੰ ਦੱਸਿਆ ਕਿ ਬੱਚੇ ਹਾਰ ਨਾ ਮੰਨਿਓ, ਉਹ ਤੁਹਾਨੂੰ ਬੜਾ ਧਮਕਾਣਗੇ, ਉਹ ਤੁਹਾਨੂੰ ਬੜੇ ਲਾਲਚ ਦੇਣਗੇ, ਉਹ ਤੁਹਾਨੂੰ ਤਸੀਹੇ ਦੇਣਗੇ, ਪਰ ਤੁਸੀਂ ਆਪਣੇ ਦਾਦੇ ਦੀ ਚਿੱਟੀ ਪੱਗ ਨੂੰ ਦਾਗ ਨਾ ਲਾਇਓ। ਤੁਹਾਡੇ ਦਾਦਾ ਜੀ ਨੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਹਿੰਦ ਦੀ ਚਾਦਰ ਬਣੇ ਸੀ ਜਿਹੜੇ, ਉਹਨਾਂ ਨੇ ਆਪਣਾ ਬਲੀਦਾਨ ਦੇ ਦਿੱਤਾ ਕਿਸੇ ਦੇ ਧਰਮ ਨੂੰ ਬਚਾਉਣ ਵਾਸਤੇ। ਅੱਜ ਤੁਹਾਨੂੰ ਵੀ ਆਪਣਾ ਬਲੀਦਾਨ ਦੇਣਾ ਪਏਗਾ ਮੇਰੇ ਬੱਚਿਓ। ਦੁਨੀਆ ਤੁਹਾਨੂੰ ਯਾਦ ਕਰੇਗੀ, ਦੁਨੀਆ ਤੁਹਾਡੀ ਯਾਦ ਮਨਾਏਗੀ। ਅੱਜ ਸਾਰੇ ਸੰਸਾਰ ਦੇ ਵਿੱਚ ਹਰ ਸਾਲ ਉਹਨਾਂ ਦੀ ਯਾਦ ਮਨਾਉਂਦੇ ਆ। ਤੇ ਵਜੀਤਾ ਔਰੰਗਜ਼ੇਬ ਨੂੰ ਕਿਹੜਾ ਪੁੱਛਦਾ ਹੈ? ਉਹਨਾਂ ਨੂੰ ਕੋਈ ਨਹੀਂ ਪੁੱਛਦਾ ਪਿਆਰਿਓ। ਅੱਜ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਸਾਰੇ ਯਾਦ ਕਰਦੇ ਨੇ। ਕਿਉਂ? ਕਿਉਂਕਿ ਉਹਨਾਂ ਨੇ ਉਹੋ ਜਿਹਾ ਕੰਮ ਕੀਤਾ ਜਿਹੜਾ ਰਹਿੰਦੀ ਦੁਨੀਆ ਤੱਕ ਸੰਸਾਰ ਉਹਨਾਂ ਨੂੰ ਯਾਦ ਕਰਦਾ ਹੈ। ਪਿਆਰਿਓ, ਜਦ ਮਾਂ ਗੁਜਰ ਕੌਰ ਜੀ ਨੂੰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਕਿਹਾ ਨਾ ਕਿ दादी से बोले अपनी सिपाही किधर गए, दरिया पे हमको छोड़ के राही किधर गए, तड़पा के हाय सुरत ए माही किधर गए, अब्बा भगा के लश्कर ए शाही किधर गए, भाई भी हमको भूल गए शोक ए जंग में, भाई भी हमको भूल गए शोक ए जंग में, अपना ख्याल तक नहीं जोक ए तुफंग में। उनको अपना ख्याल ਵੀ ਨਹੀਂ, ਉਹਨਾਂ ਨੂੰ ਆਪਣਾ ਖਿਆਲ ਵੀ ਨਹੀਂ, ਆਪਣੇ ਭਰਾਵਾਂ ਨੂੰ ਭੁੱਲ ਗਏ। ਤੇ ਉਹਨਾਂ ਨੇ ਕਿਹਾ, ਮਾਂ ਜੀ ਜਦ ਵੀਰ ਜੀ ਆਣਗੇ ਨਾ, ਅਸੀਂ ਉਹਨਾਂ ਨਾਲ ਗੱਲ ਨਹੀਂ ਕਰਾਂਗੇ। ਤੇ ਅੱਲਾ ਯਾਰ ਖਾਂ ਕਿੰਨਾ ਸੋਹਣਾ ਲਿਖਦੇ ਨੇ, ਕਹਿੰਦੇ जब रन अजीत जीत के तशरीफ लाएंगे, अब्बा के साथ जिस घड़ी जुझार आएंगे, करके गिला हर एक से हम रूठ जाएंगे, माता कभी पिता कभी भाई मनाएंगे, हमें गले लगा के कहेंगे वो बार बार मान जाओ, लेकिन हम नहीं मानेंगे। ਇਹ ਕਿੰਨਾ ਸੋਹਣਾ ਲਿਖਦੇ ਅੱਲਾ ਯਾਰ ਖਾਂ ਜੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਬਾਰੇ। ਤੇ ਅੱਜ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਜਦ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਫਤਵਾ ਸੁਣਾ ਦਿੱਤਾ ਨਾ ਕਿ ਕੱਲ ਨੂੰ ਨੀਹਾਂ ਵਿੱਚ ਚਿਣ ਦੇਣਾ, ਉਸ ਵੇਲੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਮਾਂ ਗੁਜਰ ਕੌਰ ਜੀ ਤਿਆਰ ਕਰ ਰਹੇ ਨੇ ਕਿ ਬੱਚਿਓ ਹੁਣ ਮੈਂ ਤੁਹਾਨੂੰ ਤਿਆਰ ਕਰ ਰਹੀ ਹਾਂ, ਜਾਓ ਤੁਸੀਂ ਏਦਾਂ ਦਾ ਕੰਮ ਕਰਕੇ ਜਾਣਾ ਕਿ ਤੁਹਾਨੂੰ ਸੰਸਾਰ ਯਾਦ ਕਰੇ।
ਤੇ ਮਾਂ ਗੁਜਰ ਕੌਰ ਜੀ ਨੇ ਨਾ ਬੱਚਿਆਂ ਨੂੰ ਤਿਆਰ ਕੀਤਾ। जाने से पहले आओ गले से लगा तो लूं, केसों को कंघी कर दूं जरा मुंह धुला तो लूं, प्यारे सरों पे नन्ही सी कलगी सजा तो लूं, मरने से पहले तुमको दूल्हा बना तो लूं, मरने से पहले तुमको दूल्हा बना तो लूं। ਲਾੜੀ ਮੌਤ ਨਾਲ ਅੱਜ ਵਿਆਹਣ ਜਾ ਰਹੇ ਨੇ ਮਾਂ ਗੁਜਰ ਕੌਰ ਜੀ ਦੇ ਲਾਲ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ। ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਮਾਂ ਨੂੰ ਕਹਿ ਰਹੇ ਨੇ, ਮਾਂ ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਣਾ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਅੱਜ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਗਏ ਕੱਚੀ ਗੜੀ ਦੇ ਵਿੱਚ। ਅੱਜ ਗਏ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਅੱਜ ਦੀਵਾਰਾਂ ਦੇ ਵਿੱਚ ਚਿਣਨ ਦਾ ਹੁਕਮ ਕਰ ਦਿੱਤਾ। ਅੱਜ ਜਦ ਦੀਵਾਰਾਂ ਦੇ ਵਿੱਚ ਚਿਣਿਆ ਜਾ ਰਿਹਾ ਹੈ ਨਾ, ਤੇ ਉਸ ਵੇਲੇ ਵਜ਼ੀਰ ਖਾਨ ਫਿਰ ਕਹਿਣ ਲੱਗਾ, ਹਾਰ ਮੰਨ ਲਓ। ਉਸ ਵੇਲੇ ਨਾ ਗੁਰੂ ਪਿਆਰਿਓ, ਜਿਹੜੇ ਉੱਚੀ ਉੱਚੀ ਇੱਲਾਂ ਉੱਡਦੀਆਂ ਨੇ ਨਾ ਪੰਛੀ, ਉੱਚੀ ਉੱਚੀ ਇੱਲਾਂ ਉੱਡ ਰਹੀਆਂ ਸੀ। ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਨੂੰ ਕਹਿਣ ਲੱਗੇ, ਇਹ ਜਿਹੜੀਆਂ ਇੱਲਾਂ ਉੱਡ ਰਹੀਆਂ ਨੇ ਨਾ, ਇਹ ਤੁਹਾਡੇ ਸਰੀਰ ਨੂੰ ਨੋਚ ਨੋਚ ਕੇ ਖਾ ਜਾਣਗੀਆਂ। ਤੇ ਬਾਬਾ ਫਤਿਹ ਸਿੰਘ ਕਹਿਣ ਲੱਗੇ, ਵਜੀਤਿਆ, ਅਸੀਂ ਤੇ ਸੰਸਾਰ ਵਿੱਚ ਹੋਣਾ ਨਹੀਂ, ਸਾਡਾ ਸਰੀਰ ਨਹੀਂ ਹੋਣਾ, ਆਤਮਾ ਪਰਮਾਤਮਾ ਨਾਲ ਮਿਲ ਜਾਂਦੀ ਏ। ਉਸ ਵੇਲੇ ਬਾਬਾ ਫਤਿਹ ਸਿੰਘ ਕਹਿਣ ਲੱਗੇ, ਉਹ ਵਜੀਤਿਆ, ਤੂੰ ਵੀ ਨਹੀਂ ਹੋਣਾ, ਅਸੀਂ ਵੀ ਨਹੀਂ ਹੋਣਾ। ਇੱਕ ਦਿਨ ਆਏਗਾ ਜਿੰਨੀ ਉੱਚੀ ਉੱਚੀ ਇਹ ਇੱਲਾਂ ਉੱਡ ਰਹੀਆਂ ਨੇ ਨਾ, ਇੱਕ ਦਿਨ ਆਏਗਾ ਇੰਨੇ ਉੱਚੇ ਉੱਚੇ ਨਿਸ਼ਾਨ ਸਾਹਿਬ ਝੁੱਲਣਗੇ ਸਾਡੀ ਯਾਦ ਵਿੱਚ।
ਬੋਲੇ ਸੋ ਨਿਹਾਲ।
ਉਸ ਵੇਲੇ ਕਿਹਾ ਬਾਬਾ ਫਤਿਹ ਸਿੰਘ ਨੂੰ ਕਿ ਵਜੀਤਿਆ, ਤੂੰ ਵੀ ਨਹੀਂ ਇੱਥੇ ਹੋਣਾ, ਅਸੀਂ ਵੀ ਨਹੀਂ ਹੋਣਾ, ਇਹ ਜਿੰਨੀ ਉੱਚੀ ਉੱਚੀ ਇੱਲਾਂ ਉੱਡ ਰਹੀਆਂ ਨੇ, ਇੰਨੇ ਉੱਚੇ ਉੱਚੇ ਸਾਡੀ ਯਾਦ ਵਿੱਚ ਨਿਸ਼ਾਨ ਸਾਹਿਬ ਝੁੱਲਣਗੇ। ਫਤਵਾ ਸੁਣਾਇਆ, ਦੀਵਾਰ ਦੇ ਵਿੱਚ ਚਿਣਨ ਲੱਗੇ। ਦੀਵਾਰ ਵੀ ਰੋ ਰਹੀ ਹੈ, ਤਿੰਨ ਵਾਰ ਦੀਵਾਰ ਡਿੱਗੀ, ਦੀਵਾਰ ਵੀ ਰੋ ਰਹੀ ਹੈ ਕਿ ਨਾ ਚਿਣੋ ਬੱਚਿਆਂ ਨੂੰ। ਇੱਕ ਦੀਵਾਰ ਵੀ ਰੋ ਰਹੀ ਹੈ ਉਸ ਵੇਲੇ ਪਿਆਰਿਓ। ਠੰਡੇ ਬੁਰਜ ਦੇ ਵਿੱਚ ਮਾਂ ਗੁਜਰ ਕੌਰ ਜੀ ਨੂੰ ਕੈਦ ਕੀਤਾ ਹੋਇਆ ਹੈ। ਪਿਆਰਿਓ, ਉਸ ਵੇਲੇ ਇੱਕ ਸਾਨੂੰ ਬਚਨ ਮਾਂ ਗੁਜਰ ਕੌਰ ਨੇ ਸਮਝਾਇਆ ਕਿ ਬੱਚਿਓ, ਮੈਂ ਤੁਹਾਨੂੰ ਇੱਕ ਬਚਨ ਕਹਿ ਰਹੀ ਹਾਂ, ਮੈਂ ਇੱਕ ਚੀਜ਼ ਕਦੇ ਨਹੀਂ ਭੁੱਲੀ ਸੀ, ਭਾਵੇਂ ਗੰਗੂ ਦਾ ਘਰ ਸੀ, ਕੋਤਵਾਲੀ ਸੀ, ਠੰਡਾ ਬੁਰਜ ਸੀ, ਉਸ ਵੇਲੇ ਮੈਂ ਇੱਕ ਚੀਜ਼ ਨਹੀਂ ਭੁੱਲੀ, ਇੱਕ ਨਿਤਨੇਮ ਨਹੀਂ ਭੁੱਲੀ ਤੇ ਇੱਕ ਆਪਣੇ ਬੱਚਿਆਂ ਨੂੰ ਡੋਲਣਾ ਨਹੀਂ ਭੁੱਲੀ। ਸਾਨੂੰ ਵੀ ਸਮਝਾਇਆ ਕਿ ਬੱਚਿਓ, ਵੱਡਾ ਜਿੰਨੇ ਮਰਜ਼ੀ ਤੁਹਾਡੇ ਘਰ ਦੇ ਵਿੱਚ ਦੁੱਖ ਆਉਣ, ਜਿੰਨੀ ਮਰਜ਼ੀ ਤੁਹਾਡੇ ਘਰ ਦੇ ਵਿੱਚ ਤਕਲੀਫਾਂ ਆਉਣ, ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜਿਓ, ਆਪਣੇ ਬੱਚਿਆਂ ਨੂੰ ਬਾਣੀ ਤੋਂ ਦੂਰ ਨਾ ਕਰਿਓ।
ਅੱਜ ਸ਼ਹੀਦ ਕਰ ਦਿੱਤਾ ਮੇਰੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ। ਧੰਨ ਨੇ ਉਹ ਗੁਰੂ ਕੇ ਪਿਆਰੇ ਸਿੱਖ ਕੰਮੋ ਮਾਸ਼ਕੀ, ਧੰਨ ਨੇ ਉਹ ਗੁਰੂ ਕੇ ਪਿਆਰੇ ਸਿੱਖ ਮੋਤੀ ਮਹਿਰਾ, ਜਿਨ੍ਹਾਂ ਨੇ ਦੁੱਧ ਦੀ ਸੇਵਾ ਕੀਤੀ ਆ। ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਸੀ ਉਸ ਵੇਲੇ ਜਿਹੜਾ ਭਾਈ ਮੋਤੀ ਰਾਮ ਮਹਿਰਾ ਜੀ ਨੇ ਵੇਚਿਆ। ਉਸ ਤੋਂ ਮਹਿੰਗਾ ਦੁੱਧ ਦੁਨੀਆ ਦੇ ਵਿੱਚ ਕਿੱਥੇ ਨਹੀਂ ਵਿਕਿਆ ਪਿਆਰਿਓ। ਇੰਨਾ ਮਹਿੰਗਾ ਦੁੱਧ ਵਿਕਿਆ ਔਰ ਇੰਨੀ ਮਹਿੰਗੀ ਗੁਰੂ ਪਿਆਰੇ ਜ਼ਮੀਨ ਦੁਨੀਆ ਦੇ ਵਿੱਚ ਕਿਸੇ ਨੇ ਨਹੀਂ ਖਰੀਦੀ, ਜਿਹੜੀ ਉਸ ਵੇਲੇ ਅੰਨ ਦੀਵਾਨ ਟੋਡਰਮਲ ਉਹਨਾਂ ਨੇ ਜ਼ਮੀਨ ਜਿਹੜੀ ਖਰੀਦੀ ਨਾ, ਉਸ ਵੇਲੇ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਸੀ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਮਾਂ ਗੁਜਰ ਕੌਰ ਜੀ ਨੂੰ ਸ਼ਹੀਦ ਕਰਨ ਵੇਲੇ
ਸੰਸਕਾਰ।
ਪਿਆਰਿਓ, ਉਸ ਵੇਲੇ ਜਦੋਂ ਉਹਨਾਂ ਦਾ ਸੰਸਕਾਰ ਕੀਤਾ ਨਾ, ਯਾਦ ਰੱਖਿਓ, ਅੱਜ ਆਪਣੀ ਸੁਰਤ ਨੂੰ ਲੈ ਜਾਓ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵੱਲ। ਠੰਡੇ ਬੁਰਜ ਵਿੱਚ ਤੁਸੀਂ ਬੈਠੇ ਹੋ, ਉੱਥੇ ਮਾਂ ਗੁਜਰ ਕੌਰ ਜੀ ਸਿਮਰਨ ਕਰ ਰਹੇ ਨੇ, ਬੱਚਿਆਂ ਨੂੰ ਬਾਣੀ ਨਾਲ ਜੋੜ ਰਹੇ ਨੇ। ਤੁਸੀਂ ਵੀ ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜੋ, ਆਪਣੇ ਬੱਚਿਆਂ ਨੂੰ ਇਤਿਹਾਸ ਦੱਸੋ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ। ਅੱਜ ਤੁਸੀਂ ਫਤਿਹਗੜ੍ਹ ਸਾਹਿਬ ਜਾ ਕੇ ਵੇਖਿਓ ਕਿਵੇਂ ਰੌਣਕਾਂ ਲੱਗੀਆਂ ਹੋਈਆਂ ਨੇ ਉੱਥੇ ਪਿਆਰਿਓ। ਉਹਨਾਂ ਨੂੰ ਭੁੱਲ ਨਹੀਂ ਸਕਦੇ, ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਨਹੀਂ ਸਕਦੇ। ਜਿਹੜਾ ਕੰਮ ਕਰਕੇ ਸੰਸਾਰ ਤੋਂ ਚਲੇ ਗਏ ਨੇ ਨਾ, ਉਹਨਾਂ ਨੂੰ ਭੁੱਲ ਨਹੀਂ ਸਕਦੇ।